ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਸਾਰੇ ਕਿਵੇਂ ਹੋ? ਵਾਹਿਗੁਰੂ ਕਰੇ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋ, ਖੁਸ਼ ਹੋਵੋ। ਤੇ ਅੱਜ ਵਾਲਾ ਬਲੌਗ ਆਪਾਂ ਸਟਾਰਟ ਕਰਨ ਲੱਗੇ ਹਾਂ ਨਾਨਕਿਆਂ ਤੋਂ ਹੀ, ਹਨਾ। ਟਾਈਮ ਹੈਗਾ ਸਵੇਰ ਦਾ, ਰੋਟੀ ਰੂਟੀ ਖਾ ਲਈ ਤੇ ਮੈਂ ਕਿਹਾ ਚਲੋ ਮੈਂ ਬਲੌਗ ਸਟਾਰਟ ਕਰ ਲਾਂ ਤੇ ਵੀ ਇੱਕ ਵਾਰ ਸ਼ੁਰੂਆਤ ਜੀ ਹੋ ਜੇ, ਹਨਾ, ਫਿਰ ਬਣੀ ਜਾਂਦਾ ਦਿਨ ਹੀ। ਆਹ ਦੇਖੋ ਜੀ, ਸੋਹਣੇ ਸੋਹਣੇ ਫੁੱਲਾਂ ਤੋਂ ਸਟਾਰਟ ਕਰਦੇ ਹਾਂ। ਮੈਂ ਇੱਥੇ ਬਾਹਰ ਗੇੜਾ ਦੇਣ ਆਈ ਹੋਈ ਸੀ, ਮੈਂ ਕਿਹਾ ਚੱਲ ਸਟਾਰਟ ਕਰ ਲਾਂ। ਆਹ ਦੇਖੋ, ਆਹ ਮੈਨੂੰ ਬਹੁਤ ਪਿਆਰਾ ਲੱਗਿਆ ਕਿੱਕੂ ਜਿਹਾ। ਤੇ ਚਲੋ ਤੁਹਾਨੂੰ ਦਿਖਾਉਣੇ ਆ ਅੰਦਰ ਸਾਰੇ ਕੀ ਕਰੀ ਜਾਂਦੇ ਨੇ। ਸੋਹਣੀ ਸੋਹਣੀ ਧੁੱਪ ਆ, ਸਵੇਰੇ ਤਾਂ ਬੱਦਲ ਜੇ ਹੋ ਗਏ ਸੀਗੇ ਤੇ ਹੁਣ ਧੁੱਪ ਬਹੁਤ ਜ਼ਿਆਦਾ ਵਧੀਆ ਨਿਕਲੀ ਹੋਈ ਆ, ਵਧੀਆ ਵਧੀਆ ਧੁੱਪ ਆ। ਚਲੋ ਜੀ, ਦੇਖਦੇ ਹਾਂ ਜਾ ਕੇ ਸਾਰੇ ਕੀ ਕਰੀ ਜਾਂਦੇ ਨੇ। ਮਾਮੀ ਲੱਗੀ ਹੋਈ ਆ ਭਾਂਡੇ ਸਾਫ਼ ਕਰਨ ਤੇ ਰੋਟੀ ਰੋਟੀ ਦਾ ਹੈ ਕੋਈ ਨਾ, ਸਾਫ਼ ਆ ਸਾਰਾ ਕੰਮ ਕੁੰਮ ਨਿਬੇੜ ਕੇ, ਹਨਾ। ਫਿਰ ਸਵੇਰੇ ਇੱਕ ਵਾਰ ਤਾਂ ਹੋ ਹੀ ਜਾਂਦਾ। ਹੁਣ ਸਾਰਿਆਂ ਨੂੰ ਰੋਟੀ ਰੂਟੀ ਖਵਾਈ ਆ ਤੇ ਫਿਰ ਅੱਜ ਮੈਂ ਮੰਮੀ ਨੂੰ ਨਵਾਵਾਂਗੀ, ਫਿਰ ਮੰਮੀ ਨੂੰ ਨਵਾਉਣ ਲੱਗਣਾ। ਇਹ ਤੋਂ ਬਾਅਦ ਹਨਾ ਮੰਮੀ ਨੂੰ ਲੈਣ ਆਊਗਾ ਮੇਰਾ ਭਰਾ, ਮੰਮੀ ਨੇ ਜਾਣਾ ਅੱਜ। ਫਿਰ ਮਾਮੀ ਕਹਿੰਦੀ ਹੁਣ ਇੱਕ ਵਾਰ ਨਵਾਈ ਦੇਵਾਂਗੇ। ਤੇ ਬਸ ਮਾਮੀ ਭਾਂਡੇ ਸਾਫ਼ ਕਰ ਲਈ, ਫਿਰ ਲੱਗਾ ਬੈਠੀ ਆ। ਰੋਟੀ ਰੂਟੀ ਖਾ ਕੇ ਹਨਾ ਬਹੁਤ ਗੱਲਾਂ ਕਰੀਏ ਰਾਤ, ਬਹੁਤ ਜੀ ਲੱਗਿਆ ਹਨਾ ਸਾਰਿਆਂ ਦਾ ਇਕੱਠਿਆਂ ਦਾ। ਤੇ ਇੱਧਰ ਮਾਮਾ ਜੀ ਪੈ ਗਏ ਤੇ ਜਸਨੀਤ ਹਜੇ ਸੁੱਤੀ ਪਈ ਆ, ਪਹਿਲਾਂ ਉੱਠ ਖੜੀ, ਦੁਬਾਰਾ ਫੇਰ ਸੌਂ ਗਈ ਹਨਾ। ਸਵੇਰੇ ਮਾੜੀ ਮਾੜੀ ਠੰਡ ਜੀ ਹੋ ਗਈ ਸੀ ਤੇ ਵੈਸੇ ਤਾਂ ਵਧੀਆ ਸੀਗਾ ਮੌਸਮ ਬੱਦਲਾਂ ਦੇ ਨਾਲ। ਫਿਰ ਇਹ ਤਾਂ ਥੋੜਾ ਟਾਈਮ ਖੇਡੀ, ਖੇਡਣ ਤੋਂ ਬਾਅਦ ਫੇਰ ਸੌਂ ਗਈ। ਇੱਧਰ ਬੈਠਾ ਜੀ ਇੱਕ ਬੰਦਾ, ਇਹ ਸਟੱਡੀ ਕਰਦਾ, ਇਹਦੇ ਪੇਪਰ ਨੇ। ਇਹ ਨਾਲ ਕਹਿੰਦੇ ਸੀ ਮੈਂ ਚੱਲ ਉੱਥੇ ਪੜ੍ਹ ਲੂੰ, ਧੱਕੇ ਨਾਲ ਲਿਆਈ, ਚੱਲ ਇੱਕ ਦੋ ਬੁੱਕਸ ਲੈ ਆਇਆ ਨਾਲ ਤੇ ਵੀ ਉੱਥੇ ਕਰ ਲੂੰਗਾ ਸਟੱਡੀ। ਆਹ ਦੇਖੋ ਜੀ, ਚਲੋ ਫੇਰ ਮਿਲਦੇ ਆ ਅੱਗੇ ਕੀ ਕਰਾਂਗੇ ਹਨਾ, ਕਿਵੇਂ ਦਿਨ ਲੰਘੂ ਦਿਖਾਉਣੇ ਆ ਤੁਹਾਨੂੰ ਜੀ। ਹੁਣ ਕਰ ਲਈ ਮੰਮੀ ਨੂੰ ਨਵਾਉਣ ਦੀ ਤਿਆਰੀ, ਮਾਮੀ ਕੱਪੜੇ ਪ੍ਰੈਸ ਕਰਨ ਲੱਗ ਗਈ ਤੇ ਮੈਂ ਕਿਹਾ ਚਲੋ ਮੈਂ ਪਾਣੀ ਪੂਣੀ ਪਾ ਕੇ ਰੱਖ ਲਾਂ, ਫਿਰ ਮੰਮੀ ਨੂੰ ਬਾਹਰ ਕੱਢ ਕੇ ਨਵਾਉਣੇ ਹੁੰਦੇ ਆ, ਵੀ ਮੰਜੇ ਤੋਂ ਇੱਧਰ ਲਿਆ ਕੇ ਨਵਾਉਣਾ ਹੁੰਦਾ। ਮੈਂ ਕਿਹਾ ਮੈਂ ਪਾਣੀ ਸੈੱਟ ਕਰਦੀ ਆ, ਮਾਮੀ ਕਹਿੰਦੀ ਮੈਂ ਕੱਪੜੇ ਪ੍ਰੈਸ ਕਰਕੇ ਨਾਲੇ ਕੱਪੜੇ ਕੁੱਪੜੇ ਪੈਕ ਕਰਨੇ ਨੇ ਹਨਾ, ਨਾਲੇ ਦੋ ਚਾਰ ਗੇੜੇ ਦੇ ਲਾਂਗੇ, ਫਿਰ ਬੈਠਣਾ ਵੀ ਔਖਾ ਹੋ ਜਾਂਦਾ ਸਾਰਾ ਦਿਨ। ਤੇ ਘਰੇ ਹੁਣ ਸਾਰਾ ਦਿਨ ਫਿਰੀ ਜਾਂਦੇ ਆ ਹਨਾ। ਮੈਂ ਕਿਹਾ ਵਾਕ ਵਗੈਰਾ ਵੀ ਨਹੀਂ ਹੋਈ ਵੈਸੇ ਤਾਂ ਕੱਲ੍ਹ ਤਾਂ ਚੱਲ ਉਹ ਹੋ ਗਿਆ, ਇਹੋ ਜਿਹੇ ਕੰਮ ਕਰਦੇ ਆ। ਅੱਜ ਬੱਦਲਬਾਈ ਜੀ ਆ। ਮੰਮੀ ਨੂੰ ਬਾਹਰ ਹੀ ਲਿਆਂਦਾ, ਹੁਣ ਤਾਂ ਸਾਨੂੰ ਸੌਖਾ ਹੋ ਗਿਆ ਹਨਾ। ਆਹ ਕੁਰਸੀ ਤੇ ਬੈਠ ਕੇ ਮੰਮੀ ਬਾਹਰ ਹੀ ਆ ਜਾਂਦੀ ਆ। ਬਸ ਹੁਣ ਇੱਥੇ ਨਵਾ ਦਾਂਗੇ, ਪਾਣੀ ਪੂਣੀ ਦੀ ਤਿਆਰੀ ਕਰ ਲਈ ਤੇ ਹੁਣ ਨਵਾ ਦਿੰਦੇ ਆ।
ਕਮਰਾ ਬੰਦ ਕਰ ਦੇ, ਬਾਕੀ ਚੜਿਆ ਜਾਂਦਾ ਮੈਂ ਆਈ ਬੇਟਾ ਥੋੜੀ ਤੱਕ ਕੱਟ।
ਖਾ ਲੈ ਚੱਲ। ਮੈਂ ਕਿਹਾ ਨਾਲ ਲੱਗ ਜਾਣਾ ਆਈ ਬੈਠਾ
ਬਸ ਬਾਈ ਭਾਈ।
ਰਵਨੀਤ, ਆ ਕੈਮਰੇ ਬੰਦ ਨੇ? ਮੈਂ ਤਾਂ ਕੈਮਰੇ ਦੇਖਣਾ ਹੀ ਸੀ, ਮੈਂ ਕਿਹਾ ਬੰਦ ਕਰਤੇ। ਨਾਨੀ ਨੂੰ ਨਵਾਉਣ ਲੱਗਦੇ ਆ।
ਮੈਂ ਕਿਹਾ ਅੱਗੇ ਇੰਨਾ ਇੰਨਾ ਕਿੱਥੇ ਬਹਿੰਦੀ ਹੁੰਦੀ ਐ, ਬਾਹਲੀ ਘੜੀਸ ਘੜੂਸ ਕੇ ਬਹਿੰਦੀ ਹੁੰਦੀ।
ਅੱਗੇ ਤਾਂ ਪਹਿਲਾਂ ਲੱਤਾਂ ਉੱਤੇ ਕਰਾਂਗੇ। ਹਾਂ ਹਾਂ।
ਜਿੱਦੇ ਉਹਦੇ ਆਏ ਪਹਿਲੇ ਦਿਨ ਨਮਾਈ, ਉਸ ਦਿਨ ਫਰਕ ਪਿਆ ਹੋਇਆ।
ਹਾਂ, ਤੇ ਹੁਣ ਮੈਂ ਆਪੇ ਐਂ ਬਈ ਉਹਦੇ ਮੈਂ ਪਹਿਲਾਂ ਲੱਤਾਂ ਤਾਂ ਕਰਾਂਗਾ, ਫਿਰ ਰਿਸਕ ਰਿਸਕ ਉਤਰਾਂਗੇ।
ਨਾ ਰਿਸਕ ਕੇ ਗਈ ਐ, ਕਿੱਥੇ ਉਤਰੇ ਜਾਂਦੇ।
ਹਾਂ ਹਾਂ।
ਨਹੀਂ ਫਰਕ ਪੈਂਦਾ।
ਮੈਂ ਗੱਡੀ 'ਚ ਵੀ ਬੈਠਣਾ ਮੈਨੂੰ ਔਖਾ ਹੋ।
ਲਓ ਜੀ, ਮੰਮੀ ਨਾਲ ਹੀ ਮੰਮੀ ਅੰਦਰ ਜਾਊ।
ਜਸਨੀਤ, ਹਾਏ ਹਾਏ, ਮਾਮੂ ਲੈ ਜਾ ਮੈਨੂੰ ਉੱਥੇ ਨਾ ਸੀਰਾ ਘੁਮਾ ਦੇ ਤੈਨੂੰ।
ਲਓ ਜੀ, ਟਾਈਮ ਹੋ ਗਿਆ ਦੁਪਹਿਰ ਦਾ ਤੇ ਮੇਰਾ ਭਰਾ ਆ ਗਿਆ ਸੀਗਾ, ਮੰਮੀ ਨੂੰ ਲੈਣ ਆਇਆ। ਫਿਰ ਅਸੀਂ ਬੈਠੇ ਸਾਰੇ ਜਣੇ, ਹੱਸੇ ਖੇਡੇ, ਪੂਰੀ ਮਹਿਫਲ ਸਜਾਈ, ਹਨਾ ਮੰਮੀ?
ਹੂੰ ਹੂੰ ਪੂਰੀ ਪੂਰੀ ਹੋਰ।
ਮਸਾਂ ਸਾਰੇ ਇਕੱਠੇ ਹੋਏ ਸੀ, ਪੂਰੇ ਪੂਰੇ ਹੱਸੇ ਖੇਡੇ। ਫਿਰ ਮਾਮੀ ਨੇ ਦੁਪਹਿਰ ਦੀ ਰੋਟੀ ਦੀ ਕਰ ਲਈ ਤਿਆਰੀ, ਮਟਰ ਪਨੀਰ ਦੀ ਸਬਜ਼ੀ ਬਣਾ ਲਈ ਤੇ ਰੋਟੀ ਬਣਾਉਣ ਲੱਗ ਗਈ। ਤੇ ਤੁਹਾਨੂੰ ਸਾਰਿਆਂ ਨੂੰ ਮਿਲਾਉਣੇ ਆ, ਮਾਮਾ ਤੇ ਸੀਰਾ ਰੋਟੀ ਖਾਈ ਜਾਂਦੇ ਨੇ, ਮੰਮੀ ਬੈਠੀ ਆ ਉਧਰ। ਫਿਰ ਮੰਮੀ ਦੀ ਤਿਆਰੀ ਹੋ ਜਾਣ ਦੀ। ਤੇ ਪਹਿਲਾਂ ਅਸੀਂ ਹੱਸੀ ਖੇਡੀ ਗਏ, ਟਾਈਮ ਦਾ ਪਤਾ ਹੀ ਨਹੀਂ ਲੱਗਿਆ। ਫਿਰ ਕਹਿੰਦੇ ਦੂਰ ਜਾਣਾ, ਮੰਮੀ ਹੁਣੇ ਕਹਿੰਦੇ ਵੀ ਅਸੀਂ ਲੇਟ ਹੋ ਜਾਂਗੇ, ਹਨਾ?
ਹਾਂ
ਮੰਮੀ ਨੂੰ ਹੱਸਦੇ ਸੀ ਵੀ ਮੰਮੀ ਦੀ ਡੋਲੀ ਜਾਣੀ ਆ, ਸਾਰੇ ਜਣੇ ਹੱਸਦੇ ਸੀ।
ਹੋਰ।
ਗੱਡੀ ਲੈ ਗਏ।
ਬੈਠੇ ਨੇ ਮੰਮੀ। ਬਸ ਹੁਣ ਦੁਪਹਿਰ ਦਾ ਟਾਈਮ ਆ, ਫਿਰ ਮੰਮੀ ਜਾਊ ਉਦੋਂ ਬਾਅਦ।
ਮੈਂ ਤਾਂ ਬਾਥਰੂਮ ਕਰਨਾ ਮੈਂ।
ਕਰਵਾਉਣੀ ਆ ਮੈਂ, ਕਰਵਾਉਣੀ। ਰੋਟੀ ਰੋਟੀ ਖਾ ਲਈ। ਰੋਟੀ ਖਾ ਕੇ ਸਾਡੇ ਮਾਮਾ ਜੀ ਤਾਂ ਲੱਗ ਗਏ ਹੁਣ ਸਬਜ਼ੀਆਂ ਸੁਬਜ਼ੀਆਂ ਉਹ ਕਰਨ। ਇਹਨਾਂ ਨੂੰ ਆਇਆ ਵੀ ਮੰਮੀ ਜਾਊ ਹਨਾ, ਫਿਰ ਸਬਜ਼ੀਆਂ ਦੇ ਦਾਂਗੇ ਨਾਲ। ਤੇ ਜਿਵੇਂ ਮੰਮੀ ਨੂੰ ਗਾਜਰਾਂ ਦੀ ਸਬਜ਼ੀ ਜ਼ਿਆਦਾ ਪਸੰਦ ਆ, ਵੀ ਚਲੋ ਘਰ ਦੀਆਂ ਗਾਜਰਾਂ ਨੇ ਜਿਹੜੀਆਂ ਸਬਜ਼ੀਆਂ ਹੁੰਦੀਆਂ ਨੇ। ਵੈਸੇ ਤਾਂ ਚਲੋ ਉੱਥੇ ਵੀ ਹੈਗੀਆਂ ਨੇ ਖੇਤ 'ਚ, ਪਰ ਫਿਰ ਭਾਈਆਂ ਨੂੰ ਹੁੰਦਾ ਹੀ ਆ ਹਨਾ ਵੀ ਆਹ ਆਹ ਚੀਜ਼ ਨਾਲ ਉਹ ਕਰ ਦਾਂਗੇ। ਗਾਜਰਾਂ ਪੱਟਦੇ ਨੇ ਜੀ। ਹਾਂ ਹੋਏ ਪਏ ਨੇ ਚੁਕੰਦਰ। ਆ ਤਾਂ ਵਧੀਆ ਹੋ ਗਏ ਮਾਮਾ ਚੁਕੰਦਰ, ਆ ਦੇਖੋ ਕਿੱਡਾ ਹੋਇਆ ਪਿਆ।
ਨਾ ਹੋਏਗਾ, ਇੱਕ ਦੋ ਹੋਣਗੇ।
ਹਾਂ, ਆ ਤਾਂ ਬਹੁਤ ਵਧੀਆ ਹੋਇਆ ਪਿਆ ਹੈ।
ਖਾ ਲਓ ਪੱਟ ਕੇ, ਪੱਟ ਕੇ ਖਾ ਲਓ।
ਨਾ ਹੁਣ ਤਾਂ ਜੀ ਜਾ ਨਹੀਂ ਕਰਦਾ, ਰੋਟੀ ਖਾਧੀ ਹੋਈ ਆ।
ਖਾ ਲਓ, ਫੇਰ ਖਾ ਲਿਓ ਹੱਥ ਵਿੱਚ ਨੂੰ।
ਹਾਂ ਹਾਂ, ਫਿਰ ਦੇਖ ਲਾਂਗੇ। ਆਹ ਬੂਟਾ ਜਿਹਾ ਕਾਹਦਾ?
ਨਾਸ਼ਪਾਤੀਆਂ।
ਅੱਛਾ, ਚਿੱਟੇ ਚਿੱਟੇ ਫੁੱਲ ਲੱਗੇ ਨੇ ਹਨਾ?
ਹਾਂ, ਲੱਗੇ ਪਿਆ ਫੁੱਲ ਜੀ।
ਚਲੋ ਜੀ। ਹਾਂ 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 ਹਾਂ, ਚਲੋ। ਅੰਦਰ ਬੈਠੇ ਨੇ, ਖਾਵਾਂ ਤੁਹਾਨੂੰ। ਮੰਮੀ ਲੱਗੀ ਆ ਰੋਟੀ। ਚਲੋ ਲਓ ਜੀ, ਮੰਮੀ ਜਾਂਦੀ ਆ ਹੁਣ।
ਚੁੰਨੀਆਂ ਮੇਰੇ ਕੋਲ ਘਰੇ ਹੈਗੀਆਂ ਨੇ, ਉਹ ਲਾ।
ਮੰਮੀ ਦੀ ਤਿਆਰੀ ਹੋ ਗਈ, ਪਰ ਫਿਰ ਵੀ ਲੇਟ ਹੋ ਗਏ, ਹੱਸੀ ਗਏ। ਹੁਣ ਮੰਮੀ ਜਾਊ। ਜਸਨੀਤ ਕਹਿੰਦੀ ਹੈ ਨਾਨੀ ਨੇ ਜਾਣਾ ਨਹੀਂ, ਜਾਣਾ ਨਹੀਂ। ਹੁਣ ਸਾਨੂੰ ਵੀ ਸੁੰਨਾ ਸੁੰਨਾ ਜਿਹਾ ਹੋ ਜਾਊਗਾ।
ਮੇਰਾ ਆਹ ਸਮਾਨ ਚੱਕ ਲੈ ਚੰਗਾ।
ਚੱਕ ਲਿਆਉਣੀ ਮੰਮੀ। ਜਸਨੀਤ, ਨਾਨੀ ਤਾਂ ਗਈ, ਨਾਨੀ ਗਈ ਪੁੱਤ, ਉਹਦੇ ਕੋ ਮਾਮੂ ਲੈ ਗਿਆ।
ਆਹ ਤਾਂ ਫੜੀ ਮਾਰ। ਪੋਤਾ ਲੈ ਕੇ ਆਉਂ।
ਹਾਂ, ਚਲੋ ਉਹ ਤਾਂ ਪਰਮਾਤਮਾ ਨੂੰ ਪਤਾ ਕਹਿੰਦੇ ਹੁੰਦੇ ਆ।
ਕੋਈ ਨੀ।
ਕਰਮਾਂ 'ਚ ਹੋਇਆ ਕਹਿੰਦੇ ਕਿਧਰੇ ਨਹੀਂ ਜਾਂਦਾ।
ਇੱਕ ਨਗਾ ਲਾ, ਆਹ ਉਹ ਨਗਾ ਲਾ ਲੰਘਣੀ।
ਲਓ, ਮੰਮੀ ਤਾਂ ਜਾਂਦੀ ਆ ਹੁਣ।
ਚਲ ਕੋਈ ਨੀ, ਫਿਰ ਫੋਨ ਤੇ ਗੱਲਬਾਤ ਹੋਈ ਜਾਇਆ ਕਰੂ ਆਪਣੀ।
ਹਾਂ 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 ਹਾਂ, ਕੋਈ ਨੀ।
ਹਾਂ, ਹੁਣ ਆਪਦਾ ਉਪਰਾਲੇ ਦੇ ਨਾਲ ਤਿਆਰੀ ਕਰ ਲਿਓ।
ਬਸ ਕਰ ਲੈਣੇ ਆ, ਬਸ ਲਾਵਾਂਗੇ ਮਾਨਸਾ ਦੋ ਗੇੜੇ।
ਹਾਂ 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 ਹਾਂ, ਫਿਰ ਘਰੇ ਤਾਂ ਹੋਈ ਜਾਂਦਾ, ਘਰੇ ਚੀਜ਼ ਲਿਆਉਣ ਦਿੰਦਾ।
ਨਿੱਕੀ ਨਿੱਕੀ ਚੀਜ਼ਾਂ ਜੀ ਔਖੀਆਂ ਤਿਆਰ ਹੁੰਦੀਆਂ ਨੇ।
ਆ ਜਾ ਜਸਨੀਤ, ਆ ਜਾ ਆ ਜਾ
ਹਾਂ, ਲਿਆਉਣ ਦਾ ਹੀ ਆ, ਕਿਰਾਂ ਲਿਆ ਕੇ ਸਮਾਈ ਜਾਣਾ ਕੱਪੜੇ ਨਾ।
ਉੱਧਰ ਦੀ ਬੜੀ
ਪੁੱਤ।
ਇਹਨੂੰ ਆਇਆ ਮੈਨੂੰ ਨਾ ਲੈ ਜਾਣ।
ਇੱਧਰ ਜਾ।
ਮੰਮੀ ਕਾ ਜੋ ਹੇਠ
ਆ ਤਾਂ ਮੈਂ
ਸਵਾਈ ਤੇ ਬੀਬੀ ਸਵਾਈ ਤੋਰੀ ਆ।
ਹਾਂ, ਚਲੋ ਜੀ, ਮੰਮੀ ਗਈ। ਲਓ ਜੀ, ਮੰਮੀ ਚਲੇ ਗਏ ਸੀ। ਹੁਣ ਟਾਈਮ ਹੋ ਗਿਆ ਈਵਨਿੰਗ ਦਾ ਤੇ ਮੈਂ ਲਗਾ ਕੇ ਹਟੀ ਸੀਗੀ ਰੌਂਡ ਤੇ ਮੈਂ ਇੱਥੇ ਦਮ ਲੈਣ ਬੈਠ ਗਈ। ਮੈਂ ਕਿਹਾ ਚਲੋ ਤੁਹਾਡੇ ਨਾਲ ਕੁਛ ਗੱਲਬਾਤ ਕਰ ਲਾਂ, ਬਲੌਗ ਨੂੰ ਅੱਗੇ ਕੰਟੀਨਿਊ ਕਰ ਲਾਂ। ਤੇ ਬਾਕੀ ਜੀ ਕਈ ਕਮੈਂਟ ਆਏ ਨੇ ਵੀ ਤੁਸੀਂ ਕਿੱਥੋਂ ਹਨਾ, ਤੇ ਜੀ ਮੇਰਾ ਜ਼ਿਲ੍ਹਾ ਹੈਗਾ ਸੰਗਰੂਰ ਤੇ ਸਹੁਰਾ ਪਿੰਡ ਹੈਗਾ ਹੇੜੀਕੇ ਤੇ ਪੇਕਾ ਪਿੰਡ ਹੈਗਾ ਬੁਗਰਾ। ਮੈਂ ਆਈ ਹੋਈ ਹਾਂ ਆਪਣੇ ਨਾਨਕੀ ਰੱਲੇ। ਤੇ ਬਾਕੀ ਜਿਵੇਂ ਜਿਵੇਂ ਤੁਸੀਂ ਕਮੈਂਟ ਕਰੀ ਜਾਵੋਗੇ, ਆਪਾਂ ਜਵਾਬ ਦੇਈ ਜਾਵਾਂਗੇ ਜੀ। ਚੈਨਲ ਨਾਲ ਪਿਆਰ ਬਣਾ ਕੇ ਰੱਖਿਓ। ਜੇਕਰ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਲਾਈਕ ਕਰੋ, ਸੋਹਣਾ ਜਿਹਾ ਪਿਆਰਾ ਜਿਹਾ ਇੱਕ ਕਮੈਂਟ ਕਰ ਦਿਆ ਕਰੋ ਹਨਾ। ਤੇ ਚਲੋ ਠੀਕ ਆ ਜੀ, ਅੱਗੇ ਕਰਦੇ ਆ ਫਿਰ ਬਲੌਗ ਨੂੰ ਕੰਟੀਨਿਊ। ਮੈਂ ਰੌਂਡ ਪਤਾ ਕਿੱਥੋਂ ਲਾਉਂਦੀ ਸੀ, ਦਿਖਾਵਾਂ ਤੁਹਾਨੂੰ। ਹੋ ਤੋਂ ਲੈ ਕੇ, ਹੋ ਟਰਾਲੀ ਤੋਂ ਲੈ ਕੇ ਹਨਾ ਇੱਥੇ ਤੱਕ, ਇੱਥੇ ਤੱਕ ਪੂਰੇ ਤੇਜ਼ ਤੇਜ਼ ਰੌਂਡ ਲਾਏ ਹਨਾ, ਤੇ ਵੀ ਚਲੋ ਕੁਛ ਫਰਕ ਪਊਗਾ। ਤੇ ਇਸ ਤਰ੍ਹਾਂ ਪਹਿਲਾਂ ਮੇਰਾ ਹੁਣ ਇੰਨਾ ਜ਼ਿਆਦਾ ਸਾਹ ਜਿਹਾ ਸਾਹ ਕੁਛ ਮੈਨੂੰ ਉੱਦਾਂ ਹੀ ਲੈਣ ਦੀ ਆਦਤ ਆ ਵੀ ਔਖਾ ਔਖਾ ਜਿਹਾ ਸਾਹ ਹਨਾ, ਕੈਮਰੇ 'ਚੋਂ ਜ਼ਿਆਦਾ ਲੱਗਦਾ ਹੁੰਦਾ ਕੁਛ। ਜਦੋਂ ਮੈਂ ਲਗਾਤਾਰ ਹਨਾ ਭੱਜ ਭੱਜ ਕੇ ਜੇ ਤੁਰੀ ਤੁਰੀ ਹਨਾ, ਕਾਫੀ ਐਂ ਲੱਗੇ ਮੈਨੂੰ ਤਾਂ ਵੀ ਕਾਫੀ ਸਾਹ ਜਿਹਾ ਚੜ੍ਹ ਗਿਆ। ਬਾਹਰ ਬੱਦਲ ਜੇ ਹੋਏ ਪਏ ਨੇ, ਈਵਨਿੰਗ ਦਾ ਟਾਈਮ ਆ। ਤੇ ਚਲੋ ਜੀ, ਅੱਗੇ ਕਰਦੇ ਆ ਫਿਰ ਬਲੌਗ ਨੂੰ ਕੰਟੀਨਿਊ। ਮੈਂ ਹੁਣ ਵਾਕ ਕਰ ਲਈ, ਜਸਨੀਤ ਸੌਂ ਗਈ, ਰਵਨੀਤ ਪਤਾ ਨਹੀਂ ਪੜ੍ਹਦੀ ਸੀ, ਪਤਾ ਨਹੀਂ ਸੌਂ ਗਈ ਹਨਾ। ਤੇ ਇਸ ਤਰ੍ਹਾਂ ਦਾ ਦਿਨ ਰਿਹਾ ਅੱਜ। ਤੇ ਹੁਣ ਈਵਨਿੰਗ ਦਾ ਟਾਈਮ ਆ, ਕਰਦੇ ਆ ਤੁਹਾਡੇ ਨਾਲ ਸ਼ੇਅਰ। ਲਓ ਜੀ, ਸ਼ਾਮ ਦਾ ਟਾਈਮ ਆ। ਜਸਨੀਤ ਦਾ ਮਾਮੇ ਨਾਲ ਅੜੀ ਪਾਈ ਹੋਈ ਆ।
ਚੜਦੀ ਹੈ ਤਾਂ ਮੇਰੀ ਗੋਦੀ ਕੱਢ ਵਾਂਗੇ।
ਹਾਂ, ਇਹ ਤਾਂ ਬਸ ਮਾਮੇ ਦੇ ਨਾਲ ਹੀ ਰਹਿੰਦੀ ਆ। ਤੇ ਹਜੇ ਪਹਿਲਾਂ ਮੈਨੂੰ ਆਏ ਸੀ, ਮੈਂ ਕਹਿੰਦਾ ਸੰਦੀਪ ਬਿਨਾਂ ਜੀ ਨਹੀਂ ਲਾਉਣਾ ਹੈਗਾ, ਪਰ ਮਾਮੇ ਨਾਲ ਇਹਨੇ ਇੰਨੀ ਆੜੀ ਪਾਈ ਹੋਈ ਆ, ਬਿਲਕੁਲ ਹੀ ਨਹੀਂ ਮਾਮੇ ਤੋਂ ਪਰੇ ਹੁੰਦੀ ਸਾਰਾ ਦਿਨ। ਬਸ ਵੀ ਸਾਰੇ ਜਾਣਾ ਹਨੇਰਾ ਹੋਇਆ ਪਿਆ ਹੁਣ। ਤੇ ਪਹਿਲਾਂ ਅਸੀਂ ਗੱਲਾਂ ਬਾਤਾਂ ਕਰੀ ਗਏ, ਬੈਠੇ ਰਹੇ। ਮਾਮੀ ਰਸੋਈ 'ਚ ਚਲੀ ਗਈ, ਜਸਨੀਤ ਮਾਮੇ ਨੂੰ ਲੈ ਕੇ ਬਾਹਰ ਚਲੀ ਗਈ।
ਤੇ ਮਾਮੇ ਦਾ ਖਹਿੜਾ ਨਹੀਂ ਛੱਡਦੀ ਹੈਗੀ। ਮੈਂ ਤੁਹਾਨੂੰ ਦਿਖਾਉਣੀ ਆ ਹਨਾ ਨਾਨੀ ਦੀ ਪੇਟੀ ਤੇ ਨਾਨੀ ਦਾ ਚਰਖਾ। ਨਾਨਕੇ ਆ ਕੇ ਆਹੀ ਚੀਜ਼ਾਂ ਪਿਆਰੀਆਂ ਹੁੰਦੀਆਂ ਨੇ। ਤੇ ਇੱਧਰ ਪਿਆ ਪੇਟੀ ਵਾਲੇ ਕਮਰੇ 'ਚ ਦਿਖਾਉਂ। ਦੇਖੋ ਜੀ ਹਨਾ, ਜਦੋਂ ਛੋਟੇ ਹੁੰਦੇ ਵੀ ਨਾਨਕੇ ਆਉਂਦੇ ਹੁੰਦੇ ਸੀਗੇ ਤਾਂ ਐਂ ਲੱਗਦਾ ਹੁੰਦਾ ਸੀ ਆ ਨਾਨੀ ਦਾ ਚਰਖਾ। ਤੇ ਆਹ ਮੈਨੂੰ ਬਹੁਤ ਸੋਹਣੀ ਲੱਗਦੀ ਹੁੰਦੀ ਸੀਗੀ ਪੇਟੀ। ਮੈਂ ਬਸ ਉਦੋਂ ਪਹਿਲਾਂ ਸਵਾਤ 'ਚ ਹੁੰਦੀ ਸੀ ਇਹ ਪਈ, ਤੇ ਇਹਨਾਂ ਨੂੰ ਦੇਖੀ ਜਾਣਾ ਚਿੜੀਆਂ ਨੂੰ ਵੀ ਇਹ ਚਿੜੀਆ ਕੀ ਫੁੱਲ ਜੇ ਮੂੰਹ 'ਚ ਲਈ ਪਈਆਂ ਨੇ। ਛੋਟੇ ਹੁੰਦੇ ਨੂੰ ਆਪਾਂ ਨੂੰ ਐ ਜੇ ਹੁੰਦਾ ਹਨਾ। ਤੇ ਇਸ ਤਰ੍ਹਾਂ ਦੀ ਹੈ ਜੀ। ਬਹੁਤ ਜ਼ਿਆਦਾ ਨਾਨੀ ਦੱਸਦੀ ਹੁੰਦੀ ਸੀ ਵੀ ਜਦੋਂ ਮੇਰੇ ਵਿਆਹ ਨੂੰ ਬਣਾਈ ਸੀ, ਜਿਵੇਂ ਹੁਣ ਆਪਾਂ ਕਹਿੰਦੇ ਵੀ ਸਾਗਵਾਨ ਦਾ ਫਰਨੀਚਰ ਵਧੀਆ, ਮੈਨੂੰ ਐ ਨਹੀਂ ਪਤਾ ਵੀ ਇਹ ਕਿਹੜੀ ਲੱਕੜ ਦੀ ਆ। ਤੇ ਬਹੁਤ ਜਾਣੀ ਉਸ ਟਾਈਮ ਜਿਹੜੀ ਮਸ਼ਹੂਰ ਪੇਟੀ ਸੀਗੀ ਵੀ ਕਾਫੀ ਜ਼ਿਆਦਾ ਕਹਿੰਦੇ ਸੀਗੇ ਵੀ ਆਹ ਪੇਟੀ ਵੀ ਜਾਣੀ ਵਧੀਆ ਸੀ ਉਸ ਟਾਈਮ ਦੀ, ਵੀ ਮੰਨੀ ਪਰਵੰਨੀ ਸੀ ਜਦੋਂ ਮੇਰੀ ਨਾਨੀ ਦਾ ਵਿਆਹ ਸੀ। ਤੇ ਇੱਥੇ ਉਹ ਲੱਗੀ ਹੁੰਦੀ ਸੀਗੀ, ਪਤਾ ਨਹੀਂ ਸ਼ੀਸ਼ਾ ਹੁੰਦਾ ਸੀ, ਪਤਾ ਨਹੀਂ ਫੋਟੋ ਹੁੰਦੀ ਸੀ। ਜਾਣੀ ਇਹ ਪਹਿਲੇ ਹੀ ਨਾਨੀ ਕਹਿੰਦੀ ਹੁੰਦੀ ਸੀ ਵੀ ਟੁੱਟ ਗਿਆ। ਵੀ ਮੇਰੀ ਸੁਰਤ ਜੀ 'ਚ ਤਾਂ ਇੱਥੇ ਇੱਕ ਸੀਨਰੀ ਲੱਗੀ ਹੁੰਦੀ ਸੀ। ਹਾਂ, ਇਸ ਤਰ੍ਹਾਂ ਦੀ ਹੈ ਜੀ। ਕਿੰਨੀ ਘੈਂਟ ਆ ਹਨਾ, ਬਹੁਤ ਵਧੀਆ ਲੁੱਕ ਆਉਂਦੀ ਹੈ ਇਹਦੇ ਨਾਲ। ਦੇਖੋ ਚਿੜੀ ਵਾਲੀ ਪੇਟੀ, ਇਹਦੀ ਲੱਕੜੀ ਵੀ ਬਹੁਤ ਵਧੀਆ, ਜਿਵੇਂ ਇੰਨੇ ਸਾਲ ਹੋ ਗਏ ਹਨਾ, ਬਿਲਕੁਲ ਨਹੀਂ ਖਰਾਬ ਹੋਈ, ਪੂਰੀ ਜ਼ਿਆਦਾ ਚਮਕਾ। ਆਹ ਚੀਜ਼ਾਂ ਨੇ ਜਿਸ ਤਰ੍ਹਾਂ ਆਹ ਨਹੀਂ ਹਨਾ, ਪੂਰੀ ਚਮਕ ਆ ਇਹਨਾਂ 'ਚ। ਸਾਈਡਾਂ ਤੇ ਜਿਹੜੀ ਕੰਮ ਹੋਇਆ ਹੋਇਆ, ਕਾਰੀਗਰੀ ਹੋਈ ਹੋਈ ਆ, ਬਹੁਤ ਸਫਾਈ ਨਾਲ ਬਣੀ ਹੋਈ ਆ ਇਹ।
ਨਹੀਂ ਖਾਣਾ ਨਹੀਂ ਕੁਛ।
ਕੀ ਕਰਦੀ ਹੈ ਇਹ?
ਦੇਖੀ, ਮੈਂ ਤਾਂ ਸਾਰਾ ਕੁਝ ਚਰਾ ਲਿਆ, ਖਾਂਦੀ। ਪਹਿਲਾਂ ਐਪਲ ਚਰਾ ਲਿਆ, ਹੁਣ ਬੇਰ ਚਰਾ ਲਿਆ, ਖਾਂਦੀ ਕੁਛ ਨਹੀਂ।
ਮਾਮਾ, ਇਹ ਕੁਛ ਨਹੀਂ ਖਾਣਾ ਇਹਨੇ, ਇਹਦਾ ਕੰਮ ਹੀ ਇਹ ਆ। ਮਾਮੇ ਨੂੰ ਹੈਰਾਨ ਕਰਦੀ ਹੈ ਜਸਨੀਤ ਤੂੰ।
ਮੰਮਾ।
ਹਾਂ।
ਮੰਮਾ ਕੁੱਤੀ।
ਹਾਂ, ਤੈਨੂੰ ਤਾਂ ਜਮਾ ਚਮਲਾ ਦੇਣਗੇ, ਤੂੰ ਜਾ ਕੇ ਸਾਨੂੰ ਤੰਗ ਕਰੇਗਾ।
ਇੱਕ ਦੰਦੀ ਇੱਕ ਦੰਦੀ ਵਾਲੀ ਆਹ ਖਾ ਲਾ।
ਮੰਮਾ।
ਮਾਮਾ ਖਾ ਲੋ। ਹਾਂ, ਮਾਮਾ ਖਾ ਲੋ।
ਮੰਮਾ ਖਾ ਲਓ।
ਕਿੰਨਾ ਸਮਾਨ ਉਹ ਕਰਾ ਲਏ ਇਹਨੇ, ਖਾਣਾ ਕੁਛ ਨਹੀਂ ਹੁੰਦਾ।
ਮੰਮਾ।
ਕਹੀਂ ਜੇ ਸੇਬ ਖਾਣਾ ਇਹ ਚੀਰ ਲਿਆ ਮੈਂ।
ਹਾਂ।
ਫਿਰ ਬੇਰ ਕਹਿੰਦੀ ਆ ਖਾਣਾ, ਇਹ ਵੀ ਨਹੀਂ ਖਾਂਦੀ ਲੈ।
ਖਾਂਦੀ ਨਹੀਂ ਇਹ, ਕੁਛ ਨਹੀਂ ਖਾਂਦੀ ਕੋਈ ਚੀਜ਼। ਇਹਨੂੰ ਫਰੂਟ ਫਰਾਟ ਜਦੋਂ ਖਵਾਉਣੇ ਆ ਕਹੂ ਮੈਂ ਖਾਣਾ ਨਹੀਂ ਹੈਗਾ।
ਬਸ ਇਹਨੂੰ ਉਹੀ ਗੱਲ ਆ, ਪਰੇ ਨਹੀਂ ਹੁੰਦੀ।
ਹੂੰ। ਨਾ ਨਾ, ਫਿਰ ਤੁਹਾਡਾ ਖਹਿੜਾ ਨਹੀਂ ਛੱਡਦੀ। ਪਹਿਲਾਂ ਮੈਨੂੰ ਆਈ ਸੀ, ਮੈਂ ਕਹਿੰਦੀ ਜੀ ਨਹੀਂ ਲਾਉਣਾ, ਪਰ ਤੁਹਾਡੇ ਨਾਲ ਤਾਂ ਇਹਨੇ ਵਧੀਆ ਅੜੀ ਪਾ ਲਈ।
ਇਹ ਨਹੀਂ ਬੂਆ, ਉਹ ਤਾਂ ਮੂੰਹ ਇਹਦਾ ਮੂੰਹ ਕੌੜਾ,
ਤੇ ਚਲੋ ਜੀ, ਟਾਈਮ ਹੋ ਗਿਆ, ਬਿਲਕੁਲ ਹਨੇਰਾ ਹੋ ਗਿਆ। ਪਹਿਲਾਂ ਅਸੀਂ ਗੱਲਾਂ ਗੁੱਲਾਂ ਕਰੀ ਗਏ, ਬੈਠੇ ਰਹੇ ਤੇ ਮੰਮੀ ਗਈ ਆ। ਮੰਮੀ ਗਈ ਤੋਂ ਬਾਅਦ ਫਿਰ ਜੀ ਜਿਹਾ ਨਹੀਂ ਲੱਗਿਆ, ਸੁੰਨ ਸਰਾਂ ਜੀ ਹੋ ਗਈ ਹਨਾ। ਫਿਰ ਅਸੀਂ ਮਹਿਫਲ ਸਜਾਈ ਸਾਰੇ ਜਣੇ ਨੇ ਬੈਠ ਕੇ। ਹੁਣ ਹਨੇਰਾ ਹੋਇਆ ਪਿਆ, ਹੁਣ ਰੋਟੀ ਰੂਟੀ ਖਾਂਦੇ ਆ ਤੇ ਇਹਦੇ ਨਾਲ ਹੀ ਬਲੌਗ the and ਕਰਦੇ ਆ।
ਆਹ ਦਕੇ ਦਾਰੂ ਆ ਠੀਕ, ਦਾਰੂ ਹੀ ਰਹਿ ਦੇਖੀ, ਇਹ ਕਿਹੜੇ ਦੇਸੀ ਆ ਕਿ ਨਹੀਂ?
ਤੇ ਕੱਲ ਨੂੰ ਮਿਲਦੇ ਆ ਨਵੀਂ ਵੀਡੀਓ ਨਾਲ, ਨਵੇਂ ਬਲੌਗ ਨਾਲ।
ਇਹ ਦਾਰੂ ਆ ਮੈਂ ਤੈਨੂੰ ਸਾਰਾ ਕੁਝ
ਜ਼ਰੂਰ ਦੇਖਿਓ ਜੀ ਕੱਲ ਵਾਲਾ ਬਲੌਗ ਵੀ, ਤੇ ਲਾਈਕ ਕਰਿਓ, ਪਿਆਰਾ ਜਿਹਾ ਕਮੈਂਟ ਕਰਿਓ ਤੇ ਸ਼ੇਅਰ ਕਰਿਓ ਵੀਡੀਓ ਹਨਾ। ਇਹਦੇ ਨਾਲ ਹੀ ਆਪਾਂ ਐਂਡ ਕਰਦੇ ਹਾਂ। ਬਾਏ ਬਾਏ ਜੀ।